Doaba news twenty four shan ਤੁਹਾਡਾ ਆਪਣਾ ਚੈਨਲ, ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰੋ।
ਤੁਸੀਂ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਜ਼ਿਲ੍ਹਾ ਜਲੰਧਰ, ਤਹਿਸੀਲ ਨਕੋਦਰ, ਪਿੰਡ ਮੜਿਆਲਾ।
ਅੱਛਾ, ਤੇ ਹੁਣ ਤੁਸੀਂ ਕੁੜੀ ਵਾਲਿਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਕੀਤੀ, ਉਹ ਆਏ ਨਹੀਂ।
ਜਿਵੇਂ ਇਹਨਾਂ ਨੇ ਦੱਸਿਆ ਵੀ ਕੁੜੀ ਵਕੀਲ ਹੈ, ਤੇ ਤੁਸੀਂ ਕੋਈ ਅਦਾਲਤ ਜਾ ਕੇ ਪਤਾ ਕੀਤਾ ਵੀ ਇਸ ਤਰ੍ਹਾਂ ਦੀ ਵਕੀਲ ਹੈਗੀ ਹੈ ਕੋਈ ਨਹੀਂ ਹੈਗੀ ਹੈ?
ਨਹੀਂ, ਅਸੀਂ ਤਾਂ ਗਏ ਨਹੀਂ, ਅਸੀਂ ਤਾਂ ਪਰਮਾਤਮਾ ਤੇ ਭਰੋਸਾ ਰੱਖੇ ਮਗਰ।
ਹੁਣ ਤੁਹਾਡੀ ਕੀ ਮੰਗ ਹੈ? ਹੁਣ ਤੁਸੀਂ ਪੁਲਿਸ ਬੁਲਾਈ ਹੈ?
ਅਸੀਂ ਤਾਂ ਜੇ ਪੁਲਿਸ ਨੇ ਦਰਖਾਸਤ ਦਿੱਤੀ ਆ ਕਿ ਸਾਡਾ ਕੋਈ ਇਹ ਨਾ ਕੱਲ੍ਹ ਨੂੰ ਕਹੇ ਮੈਂ ਇੱਥੇ ਰਹਿਣਾ, ਸਾਡੇ ਨੂੰ ਕੁੱਟਮਾਰ ਕਰੇ ਕੋਈ ਫੜਾ ਦੇ ਸਾਨੂੰ।
ਹੁਣ ਤੁਸੀਂ ਫਿਰ ਕੀ ਕਾਰਵਾਈ ਕਰਾਉਣ ਲੱਗੇ? ਪੁਲਿਸ ਨੂੰ ਬੁਲਾਇਆ, ਤੁਸੀਂ ਕੀ ਕਾਰਵਾਈ ਕਰਾਉਣ ਲੱਗੇ?
ਉਹ ਕਹਿੰਦੇ ਵੀ ਸਾਡੀ ਜਿਹੜਾ ਸਾਡਾ ਖਰਚਾ ਦੇਣਾ, ਅਸੀਂ ਆਵੇ ਘਰੇ ਹਾਂ।
ਹੁਣ ਤੁਸੀਂ ਐ ਜੀ ਲੜਕੀ ਨਾਲ ਆਪਣੇ ਮੁੰਡੇ ਦਾ ਤੁਸੀਂ ਵਿਆਹ ਕਰਨਾ ਚਾਹੋਗੇ ਕਿ ਨਹੀਂ ਚਾਹੋਗੇ?
ਨਹੀਂ, ਕਦੇ ਨਹੀਂ ਪੈਰ ਪੱਟਾਂਗੇ, ਜ਼ਿੰਦਗੀ ਨਹੀਂ ਪੱਟਾਂਗੇ।
ਦੀਪਕ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ? ਕਿਹੜੀ ਜਗ੍ਹਾ ਜੀ? ਮੜਿਆਲਾ, ਮੜਿਆਲਾ। ਅੱਛਾ ਦੀਪਕ, ਕੀ ਹੋਇਆ ਕਿ ਤੁਹਾਡੇ ਨਾਲ ਅੱਜ ਤੁਸੀਂ ਇੱਥੇ ਬਰਾਤ ਲੈ ਕੇ ਆਏ ਹੋ, ਕੀ ਹੋਇਆ?
ਹੁਣ ਤੇ ਬਹੁਤ ਟਾਈਮ ਹੋ ਗਿਆ, ਫੋਨ ਨਹੀਂ ਚੱਕਿਆ।
ਤੇ ਲੜਕੀ ਕੌਣ ਹੈ ਤੁਹਾਡੀ? ਕਦੋਂ ਤੋਂ ਫਰੈਂਡਸ਼ਿਪ ਸੀ ਉਹਦੇ ਨਾਲ?
ਚਾਰ ਸਾਲ ਹੋ ਗਏ।
ਤੁਸੀਂ ਇਸ ਤੋਂ ਪਹਿਲਾਂ ਲੜਕੀ ਨੂੰ ਮਿਲੇ ਹੋ ਕਦੇ? ਅੱਛਾ, ਕਦੇ ਇਸ ਤੋਂ ਪਹਿਲਾਂ ਕਿਤੇ ਬਾਹਰ ਮਿਲਣਾ ਵੀ ਨਹੀਂ ਹੋਇਆ? ਤੇ ਤੁਹਾਡੀ ਅ, ਮਤਲਬ ਵਿਆਹ ਤੇ ਗੱਲ ਆ ਗਈ, ਤੇ ਹੋਰ ਉਹਨੇ ਤੁਹਾਡੇ ਪਰਿਵਾਰ ਉਹ ਆਪਣੇ ਕਿਸੇ ਪਰਿਵਾਰਕ ਮੈਂਬਰ ਨਾਲ ਤੁਹਾਡੀ ਗੱਲ ਹੋਈ ਹੋਵੇ? ਤੇ ਅ, ਕੁੜੀ ਦੇ ਮਾਪਿਓ ਨਾਲ ਤੁਹਾਡੇ ਮ- ਬਾਪੂ ਤੇ ਮਾਤਾ ਕਦੇ ਮਿਲੇ? ਅੱਛਾ, ਫੋਨ ਤੇ ਗੱਲ ਹੋਈ। ਤੁਹਾਨੂੰ ਕੀ ਕਹਿ ਕੇ ਬੁਲਾਇਆ ਗਿਆ ਸੀ ਅੱਜ?
ਕੱਲ੍ਹ ਜਾਣੀ ਕਿ ਕੱਲ੍ਹ ਗੱਲ ਹੋਈ ਹੈ, ਕੱਲ੍ਹ ਦੀ ਰਾਤ।
ਅੱਛਾ, ਤੇ ਕਿੱਥੇ ਦਾ ਤੁਹਾਨੂੰ ਐਡਰੈਸ ਦਿੱਤਾ ਸੀਗਾ? ਰੋਜ਼ ਗਾਰਡਨ ਦਾ। ਅੱਛਾ, ਤੇ ਹੁਣ ਤੁਸੀਂ ਕਿੰਨੇ ਕੁ ਬੰਦੇ ਆਏ ਸੀ ਬਰਾਤ ਲੈ ਕੇ? ਤੇ ਹੁਣ ਤੁਹਾਡੀ ਕੀ ਮੰਗ ਕੀ ਹੈ? ਤੁਹਾਨੂੰ ਕੀ ਆਸ ਹੈਗੀ ਵੀ ਲੜਕੀ ਆਊਗੀ?
ਨਹੀਂ ਨਾ ਭਾਈ, ਹੁਣ ਆਉਣਾ ਤਾਂ ਆਈ।
ਤੁਹਾਡੀ ਉਮਰ ਕਿੰਨੀ ਹੈ? ਅਠਾਈ ਸਾਲ ਦੀ। ਤੁਸੀਂ ਕੀ ਕਰਦੇ ਹੋ? ਅੱਛਾ, ਤੇ ਲੜ- ਲੜਕੀ ਕੀ ਕਰਦੀ ਹੈ? ਉਹਦਾ ਕੀ ਨਾਮ ਹੈ?
ਲੜਕੀ ਕਹਿੰਦੀ ਮੈਂ ਵਕੀਲ ਹਾਂ।
ਅੱਛਾ, ਲੜਕੀ ਦਾ ਨਾਮ ਕੀ ਦੱਸਿਆ ਉਹਨੇ? ਪ੍ਰੀਤ ਮਨਪ੍ਰੀਤ। ਤੇ ਲੜਕੀ ਦੀ ਉਮਰ ਕਿੰਨੀ ਹੈ?
ਉਹਦੀ ਸੇਮ ਹੈ ਜੀ।
ਅੱਛਾ, ਤੇ ਹੁਣ ਤੁਹਾਡੀ ਕੀ ਮੰਗ ਹੈ? ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ ਤੁਸੀਂ? ਜੇ ਕੁੜੀ ਵਾਲੇ ਤੁਹਾਨੂੰ ਖਰਚਾ ਦਿੰਦੇ ਤੇ ਫਿਰ ਤੁਸੀਂ ਸਹਿਮਤ ਹੋ?
ਸਰਦਾਰਾ ਸਿੰਘ ਜੀ, ਬਰਾਤ ਆਈ ਸੀ ਇੱਕ, ਵਾਪਸ ਮੁੜ ਗਈ ਹੈ, ਕੀ ਆ ਸਾਰਾ ਮਾਮਲਾ, ਜਾਣਕਾਰੀ ਦਿਓ।
ਇਹ ਅੱਜ ਇੱਕ ਸਾਨੂੰ ਕੰਪਲੇਂਟ ਮਿਲੀ ਆ, ਦੀਪਕ ਪੁੱਤਰ ਪ੍ਰੇਮਚੰਦ ਵਾਸੀ ਮੜਿਆਣਾ, ਥਾਣਾ ਮਹਿਤਪੁਰ, ਜ਼ਿਲ੍ਹਾ ਜਲੰਧਰ। ਉਹ ਮੁੰਡਾ ਬਾਹਰ ਦੁਬਈ 'ਚ ਸੀਗਾ। ਉਹਦੀ ਇੰਸਟਾਗ੍ਰਾਮ ਦੇ ਉੱਤੇ ਇੱਥੇ ਮਨਪ੍ਰੀਤ ਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਨਾਲ ਗੱਲਬਾਤ ਹੁੰਦੀ ਸੀ ਔਰ ਉਹਨਾਂ ਨੇ ਫੋਨ ਦੇ ਉੱਤੇ ਹੀ ਅੱਜ ਛੇ ਬਾਰਾਂ ਦੋ ਹਜ਼ਾਰ ਚੌਵੀ ਨੂੰ ਆਨੰਦ ਕਾਰਜ ਦੀ ਡੇਟ ਰੱਖੀ ਸੀ ਤੇ ਉਹ ਜਦੋਂ ਬਰਾਤ ਲੈ ਕੇ ਇੱਥੇ ਆਏ ਤੇ ਇੱਥੇ ਇਹਨਾਂ ਨੇ ਕੁੜੀ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਕਿਹਾ, ਮੈਂ ਤੁਹਾਨੂੰ ਆਪਣੇ ਬੰਦੇ ਭੇਜਦੀ ਹਾਂ, ਤੁਹਾਨੂੰ ਰਿਸੀਵ ਕਰਦੇ ਆ। ਨਾ ਤਾਂ ਉਹਨਾਂ ਨੂੰ ਕੋਈ ਪੈਲਸ ਦਿੱਤਾ, ਨਾ ਕੋਈ ਲੋਕੇਸ਼ਨਾਂ ਭੇਜੀਆਂ। ਉਹ ਕੋਈ ਲੁਧਿਆਣੇ ਦੀ ਹੁੰਦੀ ਸੀ, ਕਿਤੋਂ ਦੀ ਹੁੰਦੀ ਸੀ। ਉਹ ਵਿਚਾਰੇ ਡੀ ਡੂ ਕੇ ਸਾਡੇ ਕੋਲ ਥਾਣੇ ਤੇ ਸ਼ਿਕਾਇਤ ਦੇ ਕੇ ਗਏ ਆ। ਫਰਦਰ ਅਸੀਂ ਇਨਕੁਆਇਰੀ ਕਰਦੇ ਆ।
ਕਿਹੜੀ ਜਗ੍ਹਾ ਤੇ ਬੁਲਾਇਆ ਸੀ?
ਉਹਨਾਂ ਨੂੰ ਅਹ, ਆਪਣੇ ਅਹ, ਮੋਗੇ ਗਿਆ ਸੀ ਵੀ ਇੰਟਰ ਮੂਹਰੇ ਬੰਦੇ ਆ, ਉਹਨਾਂ ਨੂੰ ਰਿਸੀਵ ਕਰਕੇ ਅਸੀਂ ਪੈਲਸ ਲੈ ਜਾਵਾਂਗੇ।
ਕੁੜੀ ਮੋਗਾ
ਨਾ ਕੁੜੀ ਮਨਪ੍ਰੀਤ ਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਲਿਖਿਆ।
ਕਦੋਂ ਮੁੰਡੇ ਕਿੱਥੋਂ ਦੇ ਸੀ?
ਮੁੰਡੇ ਵਾਲੇ ਪਿੰਡ ਮੜਿਆਣਾ ਪਿੰਡ ਪੈਂਦਾ ਜੀ, ਥਾਣਾ ਮਹਿਤਪੁਰ ਚ, ਜ਼ਿਲ੍ਹਾ ਜਲੰਧਰ ਜੀ।
ਮੁੰਡਾ ਕਦੋਂ ਆਇਆ ਸੀ ਦੁਬਈ ਤੋਂ?
ਮੁੰਡਾ ਪ- ਦੋ ਤਿੰਨ ਦਿਨ ਪਹਿਲੇ ਆਇਆ ਮੇਰੇ ਤੋਂ ਦੁਬਈ ਦੇ ਵਿੱਚੋਂ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਉਹਦੇ ਟੈਕਨੀਕਲ ਤਰੀਕੇ ਨਾਲ ਨੰਬਰ ਟ੍ਰੇਸ ਕਰਕੇ ਅਸੀਂ ਜੋ ਵੀ ਗੱਲ ਆਊ ਸਾਹਮਣੇ ਉਹ ਤੁਹਾਨੂੰ।
ਮੁੰਡੇ ਵਾਲਿਆਂ ਨੇ ਕੁੜੀ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਦੁਬਾਰਾ?
ਕੁੜੀ ਨੇ ਫੋਨ ਬੰਦ ਕਰ ਲਿਆ ਸੀਗਾ, ਦੁਬਾਰਾ ਉਹਨਾਂ ਫੋਨ ਨਹੀਂ ਇਹਨੇ ਚਾਲੂ ਕੀਤਾ।
ਕਿੰਨੀ ਕੁ ਬਰਾਤ ਆਈ ਸੀਗੀ?
ਬਰਾਤ ਦੇ ਸੌ।